ਸਰਦਾਰ ਇਮਾਨ ਸਿੰਘ ਮਾਨ ਜੀ ਨੇ ਤੁਹਾਨੂੰ ਬਹੁਤ ਬਰੀਫ ਕੀਤਾ ਹੈ, ਬਹੁਤ ਗੱਲਾਂ ਜਿਹੜੀਆਂ ਉਹ ਸਪਸ਼ਟ ਤੌਰ ਤੇ ਦੱਸ ਦਿੱਤੀ ਹੈ ਕਿ ਕੀ ਕੁਝ ਸਾਡੇ ਗੁਰੂ ਘਰਾਂ ਦੇ ਵਿੱਚ ਚੱਲ ਰਿਹਾ ਹੈ ਔਰ ਕਿੱਦਾਂ ਦੇ ਪ੍ਰਬੰਧ ਸਾਡੇ ਅੱਜ ਸਿੱਖਾਂ ਲਈ ਹੈਗੇ ਆ।
ਥੋੜਾ ਜਿਹਾ ਪਿੱਛੇ।
ਪਰ ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਜੁਡੀਸ਼ੀਅਲ ਕੋਰਟ ਹੈ, ਉਹਦੇ ਤੇ ਵੀ ਪਰਿਵਾਰ ਨੇ, ਬਾਦਲ ਪਰਿਵਾਰ ਦਾ ਸਿੱਧਾ ਕਬਜ਼ਾ ਹੈ, ਕਿਉਂਕਿ ਮੈਂ ਬੜੇ ਲੰਮੇ ਸਮੇਂ ਤੋਂ ਸਾਡੀ ਪਾਰਟੀ ਨੇ ਕੇਸ ਦਾਇਰ ਕੀਤਾ ਸੀ ਕਿ ਸ਼ਾਇਦ ਸਾਡੀ ਜਿਹੜੀ ਸਿੱਖਾਂ ਦੀ ਅਦਾਲਤ ਹੈ, ਜਿਹਦੇ ਵਿੱਚ ਜਾ ਕੇ ਅਸੀਂ ਉਹਨਾਂ ਦਾ ਕੁੰਡਾ ਖੜਕਾਵਾਂਗੇ ਤੇ ਸਾਨੂੰ ਗਵਾਚੇ ਹੋਏ ਤਿੰਨ ਸੌ ਅਠਾਈ ਸਰੂਪ, ਪਾਵਨ ਮਹਾਰਾਜ ਸਾਹਿਬ ਦੇ ਸਰੂਪਾਂ ਦਾ ਪਤਾ ਲੱਗ ਸਕੂਗਾ।
ਇੱਧਰ ਆਇਓ।
ਪਰ ਉੱਥੋਂ ਦੇ ਜੱਜ ਸਾਹਿਬ ਸਤਨਾਮ ਸਿੰਘ ਕਲੇਰ ਸਾਹਿਬ ਜਿਹੜੇ ਆ, ਉਹਨਾਂ ਨੇ ਵੀ ਕੋਈ ਸਾਨੂੰ ਰਿਸਪੌਂਸ ਨਹੀਂ ਦਿੱਤਾ। ਉਹ ਐ ਸਿੱਧੇ ਤੌਰ ਤੇ ਮਹਿਸੂਸ ਕਰਵਾਇਆ ਗਿਆ ਹੈ ਕਿ ਤੁਸੀਂ ਇਹ ਜਿਹੜੀ ਕੋਰਟ ਹੈ, ਇਹਦੇ 'ਚ ਗਲਤ ਤਰੀਕੇ ਨਾਲ ਆ ਗਏ ਹੋ, ਇਹ ਤਾਂ ਇੱਕ ਬਾਦਲ ਪਰਿਵਾਰ ਦੀ ਕੋਰਟ ਹੈ। ਮੈਂ ਸਮਝਦਾ ਕਿ ਸਾਡੇ ਵਕੀਲ ਨੂੰ ਅਸੀਂ ਜਦੋਂ ਪੁੱਛਦੇ ਹਾਂ ਕਿੰਨੀ ਤਰੀਕ ਪਈ ਹੈ, ਕਦੋਂ, ਕਿੰਨੇ ਵਜੇ, ਤੇ ਉਹ ਕਹਿੰਦੇ ਜੱਜ ਸਾਹਿਬ ਛੁੱਟੀ ਤੇ, ਅਗਲੇ ਦਿਨ ਜੱਜ ਸਾਹਿਬ ਛੁੱਟੀ ਤੇ, ਫੇਰ ਜੱਜ ਸਾਹਿਬ ਛੁੱਟੀ ਤੇ ਹੈ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਨੂੰ ਆਮ ਬੰਦੇ ਨਾਲੋਂ ਵੀ ਕੋਈ ਅਹਿਮੀਅਤ ਨਹੀਂ ਦਿੱਤੀ ਗਈ, ਜਿਹੜਾ ਸਾਡੀ ਸਾਰੀ ਦੁਨੀਆ ਦਾ ਵਾਲੀ ਹੈ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਸਾਡੀ ਹੁਣ ਅੱਠ ਤਰੀਕ ਹੈ ਫਿਰ ਇਸੇ ਕੋਰਟ ਦੇ ਵਿੱਚ, ਜੇ ਅੱਜ ਵੀ ਜੁਡੀਸ਼ੀਅਲ ਕੋਰਟ ਦੇ ਵਿੱਚ ਕੋਈ ਕਾਨੂੰਨ ਹੈ ਤੇ ਸਿੱਖਾਂ ਨੂੰ ਇਨਸਾਫ ਦੇ ਸਕਦਾ ਹੈ, ਤੇ ਉਹ ਵੀ ਸੰਗਤ ਦੇ ਸਾਹਮਣੇ ਆਉਣਾ ਚਾਹੀਦਾ। ਦੂਜੀ ਗੱਲ ਜਿਹੜੀ ਸਤਿੰਦਰ ਕੋਹਲੀ ਦੀ ਹੈ, ਕੋਹਲੀ ਸਾਹਿਬ ਵਾਸਤੇ ਇਮਾਨ ਸਿੰਘ ਜੀ ਨੇ ਬਹੁਤ ਬਰੀਫ ਦੱਸਿਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਅਠਾਰਾਂ ਦੇ ਵਿੱਚ ਨੋਟਬੰਦੀ ਹੋਈ ਹੈ ਤੇ ਨੋਟਬੰਦੀ ਵੇਲੇ ਬਹੁਤ ਕਾਲਾ ਧਨ ਵਾਈਟ ਕੀਤਾ ਗਿਆ ਲੋਕਾਂ ਵੱਲੋਂ, ਔਰ ਉਸ ਵੇਲੇ ਜਿਹੜਾ ਕੋਹਲੀ ਸਾਹਿਬ ਜਿਹੜੇ ਲਾਏ ਸੀ ਸੁਖਬੀਰ ਸਿੰਘ ਬਾਦਲ ਜੀ ਨੇ, ਉਹਨਾਂ ਨੇ ਐਸਜੀਪੀਸੀ ਦੇ ਤਾਂ ਇਹ ਗੱਲ ਆਪ ਹੀ ਕਲੀਅਰ ਕਰਤੀ ਕਿ ਮੈਂ ਕੋਈ ਵੀ ਆਡਿਟ ਨਹੀਂ ਕੀਤਾ। ਤੇ ਜਿਹੜਾ ਉਸ ਪਰਿਵਾਰ ਦਾ ਇੰਨਾ ਕਾਲਾ ਧਨ ਚਿੱਟਾ ਕਰਤਾ, ਉਹ ਵੀ ਮੈਨੂੰ ਸਮਝ ਨਹੀਂ ਲੱਗਦੀ ਕਿ ਇਹ ਔਰਬਿਟ ਬੱਸਾਂ ਦਾ ਜਾਂ ਉਹਨਾਂ ਦੇ ਮੈਨੇਜਰਾਂ ਦਾ ਜਾਂ ਉਹਨਾਂ ਦੇ ਇਹ ਐਡੇ ਐਡੇ ਵੱਡੇ ਕੰਮ ਚਿੱਟੇ ਕਰਨ ਵਾਸਤੇ ਰੱਖਿਆ ਸੀ। ਜੇ ਰੱਖਿਆ ਸੀ ਤੇ ਫਿਰ ਕਿਉਂ ਸਾਡੇ ਗੁਰੂ ਸਾਹਿਬ ਤੇ ਅਟੈਕ ਕੀਤਾ ਗਿਆ? ਚਾਰ ਸੌ ਪੰਜਾਹ ਪਾਵਨ ਸਰੂਪ ਮਹਾਰਾਜ ਸਾਹਿਬ ਦੇ ਕੈਨੇਡਾ ਦੀ ਧਰਤੀ ਤੇ ਬੰਦਰਗਾਹ ਦੇ ਵਿੱਚ ਗਲ ਗਏ। ਉਹਦੇ ਤੌਰ ਤੇ ਸਿੱਧਾ ਕੌਮ ਨੂੰ ਪਤਾ ਹੈ ਕਿ ਇਹ ਉੱਥੇ ਗਏ ਸੀ ਤੇ ਚੀਫ ਮਿਨਿਸਟਰ ਦੀ ਕੁਰਸੀ ਤੋਂ ਵੇਲ ਨਹੀਂ ਲੱਗਿਆ, ਬਾਦਲ ਸਾਹਿਬ ਨੇ ਰਿਸੀਵ ਕਰਨੇ ਸੀ, ਨਹੀਂ ਕੀਤੇ। ਸੋ ਉਹ ਤਾਂ ਕੌਮ ਪੁੱਛਦੀ ਨਹੀਂ, ਕਿਉਂਕਿ ਗੁਰੂ ਸਾਹਿਬ ਆਪੇ ਲੇਖਾ ਜੋਖਾ ਲੈ ਲੈਣਗੇ। ਪਰ ਜਿਹੜੇ ਤਿੰਨ ਸੌ ਅਠਾਈ ਸਰੂਪ ਹੈ, ਹੁਣ ਜੇ ਤਾਂ ਲੇਜ਼ਰਾਂ 'ਚ ਘਪਲਾ ਹੈ, ਜੇ ਸਿਸਟਮ ਦੇ ਵਿੱਚ ਕੋਈ ਖਰਾਬੀ ਹੋਈ ਹੈ, ਤੇ ਫਿਰ ਸਿਸਟਮ ਦੇ ਵਿੱਚ ਤਾਂ ਕੌਮ ਨੇ ਬੜੇ ਲੰਮੇ ਸਮੇਂ ਤੋਂ ਖਰਾਬੀਆਂ ਗਿਣੀਆਂ ਹੈ, ਕਦੀ ਰੌਲਾ ਨਹੀਂ ਪਾਇਆ, ਕਿਉਂਕਿ ਸਿਸਟਮ 'ਚ ਖਰਾਬੀ ਆਉਣੀ ਜਾਂ ਵਾਧ ਘਾਟ ਹੋ ਜਾਣੀ, ਉਹ ਤਾਂ ਐਡੇ ਐਡੇ ਹਸਪੀਟਲਾਂ 'ਚ ਵੀ ਰਹੀ ਹੈ ਇਹਨਾਂ ਦੇ। ਮੈਂ ਸਮਝਦਾ ਕਿ ਜਦੋਂ ਅਸਲੀਅਤ ਸਾਡੇ ਗੁਰੂ ਤੇ ਗੱਲ ਆਈ ਹੈ, ਕੌਮ ਨੇ ਤਾਂ ਉਦੋਂ ਸਵਾਲ ਪੁੱਛਿਆ, ਤੇ ਅੱਜ ਇਹਨਾਂ ਨੂੰ ਸਵਾਲ ਦੱਸ ਦੇਣਾ ਚਾਹੀਦਾ। ਛੋਟੇ ਛੋਟੇ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਬੰਦ ਕਰਕੇ ਤਨਖਾਹਾਂ ਤੇ ਉਹਨਾਂ ਨੂੰ ਕਰ ਦੇਣਾ ਚਾਰਜ ਸ਼ੀਟ, ਛੋਟੇ ਮੁਲਾਜ਼ਮਾਂ ਦੇ ਨਜ਼ਲਾ ਝਾੜ ਕੇ ਕਹਿ ਦੇਣਾ ਕਿ ਅਸੀਂ ਸੋਲਾਂ ਬੰਦਿਆਂ ਨੂੰ ਪਾਸੇ ਕਰ ਦਿੱਤਾ, ਉਹਨਾਂ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ। ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਗੱਲ ਕਹੀ ਹੈ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਨਾਲ ਮੈਂ ਅਕਾਲੀ ਦਲ ਦਾ ਸਿਪਾਹੀ ਆ। ਕਿਹੜੇ ਅਕਾਲੀ ਦਲ? ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਬਾਦਲ ਸਾਹਿਬ ਦੇ ਤੁਸੀਂ ਪਾਰਟੀ ਦੇ ਸਿਪਾਹੀ ਹੋ, ਤੁਸੀਂ ਕਹਿੰਦੇ ਹੋ ਸਾਡੀ ਮਾਂ ਪਾਰਟੀ ਆ, ਤੇ ਇਹਦਾ ਮਤਲਬ ਫਿਰ ਲੋਕ ਇਨਸਾਫ ਕਿੱਥੋਂ ਲੈਣ? ਕਿਉਂਕਿ ਇਸ ਇਨਸਾਫ ਨਾਲ ਤਾਂ ਉਹਨਾਂ ਤੇ ਤਾੜਨਾ ਹੋਣੀ ਆ, ਇਸੇ ਇਨਸਾਫ ਨਾਲ ਤਾਂ ਉਹਨਾਂ ਨੂੰ ਮਾਰ ਪੈਣੀ ਆ, ਤੇ ਤੁਸੀਂ ਉਹਨਾਂ ਨੂੰ ਮਾਰ ਪੈਣ ਨਹੀਂ ਦੇਣੀ। ਤੇ ਲੋਕ ਕਿਹਦੇ ਕੋਲ ਇਨਸਾਫ ਮੰਗਣਾ? ਐਸਜੀਪੀਸੀ ਦੇ ਪ੍ਰਧਾਨ ਕੋਲ ਮੰਗਣ ਤੇ ਕਿਹਦੇ ਕੋਲ ਜਾਣ? ਮੈਨੂੰ ਇਹ ਗੱਲ ਦਾ ਬਹੁਤ ਦੁੱਖ ਹੈ ਕਿ ਸਿੱਖਾਂ ਦੀਆਂ ਸਾਰੀਆਂ ਸੰਸਥਾਵਾਂ ਤੇ ਸਿੱਧੇ ਤੌਰ ਤੇ ਇੱਕ ਪਰਿਵਾਰਾਂ ਦਾ ਕਬਜ਼ਾ ਹੋ ਗਿਆ। ਹੁਣ ਅਸੀਂ ਚਾਹੁੰਦੇ ਹਾਂ ਕਿ ਜੇ ਸਰਕਾਰ ਨੇ ਐਕਸ਼ਨ ਲਿਆ ਹੈ, ਮੈਂ ਤਾਂ ਇਹ ਗੱਲ ਕਹਿਣਾ ਹੈ ਕਿ ਫੜ ਕੇ ਉਹਨਾਂ ਨੂੰ ਇਹ ਵੀ ਨਾ ਕਹਿਣ ਕਿ ਅੱਜ ਧਾਮੀ ਸਾਹਿਬ ਨੇ ਬਿਆਨ ਦੇਤਾ, ਉਸ ਤੋਂ ਬਾਅਦ ਸਰਕਾਰ ਨੇ ਬਿਆਨ ਦੇਤਾ ਤੇ ਪਬਲਿਸਿਟੀ। ਅੱਜ ਜਿਹੜਾ ਐਕਸ਼ਨ ਹੋਇਆ ਹੈ ਚੰਡੀਗੜ੍ਹ ਦੇ ਵਿੱਚ, ਉਹਦਾ ਮੂੰਹ ਵੀ ਨੰਗਾ ਕਰਨਾ ਚਾਹੀਦਾ ਸੀ। ਜਿਹਦੇ ਤੋਂ ਚਾਰ ਬੋਤਲਾਂ ਸ਼ਰਾਬ ਸਰਕਾਰ ਫੜ ਲੈਂਦੀ ਹੈ, ਉਹਨੂੰ ਤਾਂ ਕਹਿੰਦੀ ਹੈ ਵੀ ਤੈਨੂੰ ਇੱਥੇ ਅੱਜ ਆਹ ਵੱਡਾ ਵੱਡੀ ਪ੍ਰਾਪਤੀ ਕਰ ਲਈ, ਤੇ ਜਿਹੜੀ ਐਡੀ ਵੱਡੀ ਪ੍ਰਾਪਤੀ ਕੀਤੀ ਸਰਕਾਰ ਨੇ ਉਹਨੂੰ ਲੁਕੋਇਆ ਕਿਉਂ?
ਹੁਣ ਪੁਲਿਸ ਦਾ ਵੀ ਉਹਦਾ ਤੇ ਕੋਈ ਬਿਆਨ ਜਾਂ ਮੀਡੀਆ ਨੂੰ ਪਿੱਛੇ ਕੀਤਾ ਗਿਆ ਲਗਾਤਾਰ।
ਆਹ ਮੀਡੀਆ ਦੇ ਨਾਲ ਬਦਸਲੂਕ ਕੀਤੀ ਗਈ ਆ, ਮੀਡੀਆ ਦੇ ਨਾਲ ਜੋ ਤੁਸੀਂ ਉਹਨਾਂ ਨੂੰ, ਮੀਡੀਆ ਦਾ ਤਾਂ ਹੱਕ ਬਣਦਾ ਹੈ ਕਿ ਸੱਚ ਦੀ ਆਵਾਜ਼ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਤੇ ਜੇ ਤੁਸੀਂ ਮੀਡੀਆ ਨੂੰ ਦਬਾ ਦੋਗੇ ਤਾਂ ਲੋਕਾਂ ਦੇ ਸਾਹਮਣੇ ਕੀ ਗੱਲ ਆਊਗੀ? ਅੱਜ ਉਹਨੂੰ ਇੱਕ ਪੁੱਤ ਵਾਂਗੂ ਲੁਕੋ ਕੇ ਉੱਥੇ ਪੇਸ਼ ਕੀਤਾ ਗਿਆ। ਹੋ ਸਕਦਾ ਕੱਲ ਨੂੰ ਬੇਲਾਂ ਦਿੱਤੀਆਂ ਜਾਣ। ਜਦੋਂ ਉਹਦੀ ਬੇਲ ਇੱਥੋਂ ਰਿਜੈਕਟ ਹੋਈ ਹੈ ਤੇ ਹੋ ਉਹਦੀ ਤਿਆਰੀ ਕਾਹਦੀ ਕੀਤੀ ਜਾ ਰਹੀ ਹੈ? ਉਸ ਦੋਸ਼ੀ ਨੂੰ ਨੰਗਾ ਕਰਨਾ ਚਾਹੀਦਾ ਸੀ ਤੇ ਦੂਜੇ ਦੋਸ਼ੀਆਂ ਨੂੰ ਜਲਦੀ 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 ਤੋਂ ਜਲਦੀ ਸਰਕਾਰ ਫੜੇ। ਜੇ ਸਰਕਾਰ ਉਹਨਾਂ ਨੂੰ ਫੜੂਗੀ ਤਾਂ ਹੀ ਸਾਨੂੰ ਪਤਾ ਲੱਗੂਗਾ ਕਿ ਇਹ ਕਾਰਵਾਈ ਠੀਕ ਹੋਈ ਹੈ। ਸੋ ਮੈਂ ਤਾਂ ਇਹ ਇੰਨੀਆਂ ਬੇਨਤੀਆਂ ਨਾਲ ਇਹ ਕਹਿਣਾ ਚਾਹੁੰਦਾ ਕਿ ਸਾਡੀ ਜੁਡੀਸ਼ੀਅਲ ਕੋਰਟ ਦੇ ਵਿੱਚ ਵੀ ਸਾਨੂੰ ਇਨਸਾਫ ਚਾਹੀਦਾ, ਜਿਹੜਾ ਨਹੀਂ ਮਿਲਿਆ। ਹੁਣ ਸਾਨੂੰ ਆਸ ਹੈ ਤੇ ਨਾਲ ਦੀ ਨਾਲ ਇਹ ਵੀ ਹੈ ਕਿ ਚੌਦਾਂ ਸਾਲ ਤੋਂ ਸਿੱਖਾਂ ਦੀ ਜਮਹੂਰੀਅਤ ਭੰਗ ਕੀਤੀ ਹੈ। ਉਹ ਨਾ ਤਾਂ ਸਰਪੰਚੀ ਦੀ ਇਲੈਕਸ਼ਨ ਪੰਜ ਸਾਲ ਤੋਂ ਲੇਟ ਹੁੰਦੀ ਹੈ, ਨਾ ਐਮਐਲਏ ਦੀ, ਨਾ ਐਮਪੀ ਦੀ। ਤੇ ਜੇ ਇਹ ਇਲੈਕਸ਼ਨਾਂ ਪੰਜ ਸਾਲ ਤੋਂ ਲੇਟ ਨਹੀਂ ਹੁੰਦੀਆਂ ਤੇ ਸਿੱਖਾਂ ਦੀ ਇਲੈਕਸ਼ਨ ਕਿਉਂ ਨਹੀਂ ਯਕੀਨੀ ਬਣਾਈ ਗਈ? ਸਿੱਖਾਂ ਦੀ ਇਲੈਕਸ਼ਨ ਦੋ ਹਜ਼ਾਰ ਮੈਨੂੰ ਯਾਦ ਹੈ ਗਿਆਰਾਂ ਦੇ ਵਿੱਚ ਹੋਈ ਸੀ, ਤੇ ਜਿਹੜੀ ਧਾਰਾ ਸਤਾਸੀ ਦੇ ਅਧੀਨ ਆਉਂਦੀ ਇਲੈਕਸ਼ਨ, ਉਹ ਜਿਸ ਤਰ੍ਹਾਂ ਹੁਣ ਬਲਾਕ ਸੰਮਤੀ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ, ਤੇ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਤਾਂ ਇਸੇ ਤਰੀਕੇ ਨਾਲ ਸਾਡੀਆਂ ਧਾਰਾ ਸਤਾਸੀ ਦੀਆਂ ਚੋਣਾਂ ਕਰਾ ਸਕਦੇ, ਉਹ ਤਾਂ ਦਿੱਲੀ ਦੀ ਰੋਕ ਹੀ ਨਹੀਂ। ਤੇ ਜਿਹੜੀਆਂ ਆਪ ਕਰਾ ਸਕਦੇ ਉਹ ਤਾਂ ਕਰਾ ਦੇਣ, ਸਿੱਖਾਂ ਨੂੰ ਪਤਾ ਤਾਂ ਲੱਗੇ ਨਾ ਸਾਡੇ ਕੋਲ ਕੋਈ ਨਾ ਕੋਈ ਆਜ਼ਾਦੀ ਹੈਗੀ ਆ। ਅੱਜ ਤਾਂ ਪੂਰੀ ਗੁਲਾਮੀ ਦਾ ਮੈਂ ਕਹਿੰਦਾ ਅਹਿਸਾਸ ਨਹੀਂ, ਅਸੀਂ ਚੰਗੀ ਤਰ੍ਹਾਂ ਗੁਲਾਮ ਹੋ ਗਏ ਆ। ਸਾਡਾ ਗ੍ਰੰਥ ਵੀ ਸੇਫ ਨਹੀਂ, ਸਾਡਾ ਪੰਥ ਵੀ ਸੇਫ ਨਹੀਂ। ਤੇ ਜੇ ਸਾਡੇ ਤੋਂ ਪਾਣੀ ਦੀ ਆਸ ਹੈ, ਸਾਡੇ ਤੋਂ ਜਵਾਨੀ ਕਿਸਾਨੀ ਦੀ ਆਸ ਹੈ, ਤੇ ਸਾਡੇ ਬਾਰਡਰ ਵੀ ਖੋਲ੍ਹ ਦੇਣੇ ਚਾਹੀਦੇ ਆ। ਵਾਹਗਾ ਬਾਰਡਰ, ਸੁਲੇਮਾਨਕੀ, ਦਰਾਂਗਲਾ, ਹੁਸੈਨੀ ਵਾਲਾ ਸਾਰੇ ਬਾਰਡਰ ਬੰਦ ਪਏ ਆ। ਤੇ ਜੇ ਇਹ ਬਾਰਡਰ ਖੁੱਲ੍ਹਦੇ ਆ, ਸਾਡਾ ਸਿੱਖਾਂ ਦਾ ਫਾਇਦਾ ਇਕੱਲਿਆਂ ਦਾ ਨਹੀਂ ਆ, ਇਸ ਮੁਲਕ ਦੀ ਜੀਡੀਪੀ ਦੇ ਵਿੱਚ ਇੱਕ ਪਰਸੈਂਟ ਵਾਧਾ ਹੋ ਜਾਣਾ।
ਤੇ ਜੇ ਇੱਕ ਪਰਸੈਂਟ ਇਹਨਾਂ ਦਾ ਵਾਧਾ ਹੁੰਦਾ ਤੇ ਇਹਨਾਂ ਨੂੰ ਇਹਨਾਂ ਨੂੰ ਦਿੱਕਤ ਕੀ ਖੋਲਣ ਦੇ ਵਿੱਚ? ਤੇ ਅਸੀਂ ਚਾਹੁੰਦੇ ਆ ਕਿ ਇਹ ਬਾਰਡਰ ਖੋਲ ਕੇ ਸਾਡੇ ਪੰਜਾਬ ਨੂੰ ਫਿਰ ਹਰਿਆ ਭਰਿਆ ਕੀਤਾ ਜਾਵੇ। ਇੱਥੇ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਸੱਪਾਂ ਦੀਆਂ ਸਿਰੀਆਂ ਤੇ ਤੁਰ ਤੁਰ ਕੇ ਕਿਸਾਨਾਂ ਨੇ ਪਾਲੀਆਂ, ਉਹ ਕੌਡੀਆਂ ਦੇ ਭਾਅ ਟਮਾਟਰ ਗੰਢੇ ਸੜਕਾਂ ਤੇ ਨਾ ਰੁਲਣ, ਉਹਨਾਂ ਦਾ ਕੀਮਤ ਵੱਟ ਕੇ ਇਹਨਾਂ ਦੇ ਬੱਚੇ ਪੜਨ। ਤੇ ਐਸਜੀਪੀਸੀ ਨੂੰ ਵੀ ਬੇਨਤੀ ਹੈ ਕਿ ਭਾਈ ਸਾਡੇ ਬੱਚਿਆਂ ਨੂੰ ਅੱਜ ਤੱਕ ਤੁਸੀਂ ਇੱਕ ਵੀ ਲਿਸਟ ਨਹੀਂ ਦੇ ਸਕਦੇ, ਨਾ ਬੀਬੀ ਜਗੀਰ ਕੌਰ ਦੇ ਸਕਦੇ ਆ, ਨਾ ਲੌਂਗੋਵਾਲ ਸਾਹਿਬ ਦੇ ਸਕਦੇ ਆ, ਨਾ ਧਾਮੀ ਸਾਹਿਬ ਦੇ ਸਕਦੇ ਆ। ਕਿਹੜੀ ਕਿ ਇਹਨਾਂ ਨੇ ਕਿੰਨੇ ਪੰਜਾਬ ਚੋਂ ਆਈਪੀਐਸ is ਪੈਦਾ ਕੀਤੇ ਆ। ਜੇ ਅਸੀਂ ਇਹ ਨਹੀਂ ਕੰਮ ਕੀਤਾ ਤੇ ਫਿਰ ਉੱਨੀ ਸੌ ਪੱਚੀ ਦੇ ਵਿੱਚ ਸਾਡੀ ਸੰਸਥਾ ਹੋਂਦ ਚ ਆਈ ਹੈ, ਸਾਡੇ ਪੁਰਖਿਆਂ ਨੇ ਆਪਣਾ ਖੂਨ ਪਾ ਕੇ ਪੁੱਠੀਆਂ ਖੱਲਾਂ ਲਵਾ ਕੇ ਲਿਆਂਦੀ ਹੈ। ਤੇ ਇਹਦਾ ਮਤਲਬ ਇਹ ਥੋੜਾ ਕਿ ਇੱਕ ਪਰਿਵਾਰ ਉਹਦੀ ਗੋਲਕ ਲੋਕ ਲੁੱਟ ਕੇ ਤੇ ਰੈਲੀਆਂ ਕਰੇ, ਲੰਗਰ ਲਾਵੇ। ਇਹ ਸਾਡਾ ਸਿੱਖਾਂ ਦਾ ਜਮਹੂਰੀਅਤ ਜਿਹੜੀ ਭੰਗ ਕੀਤੀ ਹੈ, ਬਹਾਲ ਹੋਣੀ ਚਾਹੀਦੀ ਹੈ, ਤਾਂ ਜਾ ਕੇ ਅਸੀਂ ਜਿਹੜੇ ਆਪਣੇ ਗੁਰਧਾਮਾਂ ਦੀ ਸੇਵਾ ਆਪ ਕਰ ਸਕਦੇ।
ਬਲੇਰ ਸਾਹਿਬ, ਲੇਕਿਨ ਜਥੇਦਾਰ।
ਉਹ ਐਵੀਡੈਂਸ ਰੂਮ 'ਚ ਉਹਦੀ ਟੈਂਪਰਿੰਗ ਵੀ ਹੋਈ ਹੈ ਔਰ ਸਟੇਟ ਨੇ ਗੁਰੂ ਸਾਹਿਬ ਦਾ ਕੋਈ ਇਨਸਾਫ ਅਜੇ ਤੱਕ ਨਹੀਂ ਦਿੱਤਾ, ਭਾਵੇਂ ਆਮ ਆਦਮੀ ਪਾਰਟੀ ਨੇ ਬਰਗਾੜੀ ਬਾਰੇ ਬਹੁਤ ਵੱਡੇ ਮੋਰਚੇ ਵੀ ਲਾਏ ਹੋਣ। ਸਾ ਇਹ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਕੇਸ ਹੈਗਾ, ਇਹਦੇ ਲਈ ਇੱਕ ਸਾਲ ਅਸੀਂ ਬੀਬੀ ਜਗੀਰ ਕੌਰ ਦੇ ਘਰ ਦੇ ਸਾਹਮਣੇ ਬੈਠੇ ਰਹੇ ਕਿ ਇਨਸਾਫ ਦਿਓ ਤੇ ਸਤਿੰਦਰਪਾਲ ਸਿੰਘ ਕੋਹਲੀ ਦੇ ਉੱਤੇ ਕੇਸ ਦਰਜ ਕਰਨ ਵਾਸਤੇ। ਔਰ ਜਿਹੜਾ ਅਸੀਂ ਆਹ ਆਈ ਸੀ ਏ ਆਈ, ਜਿਹੜਾ ਚਾਰਟਰਡ ਅਕਾਊਂਟੈਂਟਸ ਦਾ ਇੰਸਟੀਚਿਊਟ ਹੈ, ਉਹਨਾਂ ਨੂੰ ਵੀ ਲਿਖ ਕੇ ਦਿੱਤਾ ਹੈ ਕਿ ਇਹਨੇ ਬਹੁਤ ਵੱਡੇ ਘਪਲੇ ਕੀਤੇ ਆ ਐਸਜੀਪੀਸੀ 'ਚ, ਜੋ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਦਰਜ ਹੈ, ਜਿਹਦੇ ਵਿੱਚ ਇਹਦੀ ਆਪ ਲਿਖੀ ਹੋਈ ਬਿਆਨ ਹੈ ਕਿ ਮੈਂ ਕੋਈ ਕੰਮ ਨਹੀਂ ਕੀਤਾ, ਨਾ ਇਹਨੇ ਬੰਦੇ ਲਾਏ। ਇਹਨੂੰ ਮਹੀਨੇ ਹਫਤੇ ਦੇ ਵਿੱਚ ਤਿੰਨ ਦਿਨ ਉਰੇ ਅੰਮ੍ਰਿਤਸਰ ਕੱਟਣੇ ਸੀ, ਕਦੀ ਨਹੀਂ ਇਹਨੇ ਕੱਟੇ। ਇਹਨੇ ਐਸਜੀਪੀਸੀ ਦੇ ਖੁਦ ਸਟਾਫ ਤੋਂ ਸਾਰੀ ਆਡਿਟ ਕਰਾਈ ਹੈ, ਇਹਨੇ ਆਪਣੇ ਬੰਦੇ ਉਰੇ ਲਾਏ ਵੀ ਨਹੀਂ। ਡੇਢ ਕਰੋੜ ਸਾਲ ਦਾ ਜਿਹੜਾ ਇਹ ਲੈ ਰਿਹਾ ਸੀਗਾ, ਉਹ ਨਿਰਾ ਤੇ ਨਿਰਾ ਫਰਾਡ ਸਾਬਤ ਆ ਰਿਹਾ, ਕਿਉਂਕਿ ਇਹਨੇ ਕੁਝ ਵੀ ਪਕੜ ਕੇ ਦਿੱਤਾ ਨਹੀਂ ਹੈਗਾ। ਹੁਣ ਇਹ ਬੰਦੇ ਨੂੰ ਬਾਰ-ਬਾਰ ਐਸਜੀਪੀਸੀ ਨੇ ਇੰਨੀ ਈਜ਼ੀਲੀ let off ਕਿਉਂ ਕੀਤਾ? ਇਹਦੇ ਉੱਤੇ ਬਣਦੀਆਂ ਕਾਰਵਾਈ, ਜਦ ਕਿ ਅੰਤਰਿਮ ਕਮੇਟੀ ਨੇ ਮਤੇ ਵੀ ਪਾਤੇ ਕਿ ਇਹਦੇ ਤੋਂ ਪੈਸੇ ਵਾਪਸ ਦਿੱਤੇ ਜਾਣ, ਇੰਨਾ ਟਾਈਮ ਕਿਉਂ ਲੱਗਿਆ ਹੈਗਾ? ਇਹਦਾ ਇੱਕ ਜਿਹੜਾ ਪੱਖ ਹੈ, ਉਹ ਇਹ ਹੈ ਕਿ ਇਹ ਸਤਿੰਦਰਪਾਲ ਸਿੰਘ ਕੋਹਲੀ ਸੁਖਬੀਰ ਬਾਦਲ ਦੀਆਂ ਨਿੱਜੀਆਂ ਕੰਪਨੀਆਂ 'ਚ ਵੀ ਕੰਮ ਕਰਦਾ ਹੈ। ਇਸਨੇ ਪੀਟੀਸੀ ਚੈਨਲ ਦੇ ਵਿੱਚ ਵੀ ਇਹਦਾ ਹੱਥ ਹੈ, ਇਹਦਾ ਫਾਸਟਵੇ ਕੇਬਲਸ 'ਚ ਵੀ ਇਹਨੇ ਸੁਖਬੀਰ ਵੱਲੋਂ ਕੰਮ ਕਰਾਇਆ ਹੋਇਆ ਹੈਗਾ ਔਰ ਇਹ ਉਹਦਾ ਨਿੱਜੀ ਸਲਾਹਕਾਰ ਫਾਈਨੈਂਸ਼ੀਅਲ ਹੈ। ਇਹਦੇ ਵਿੱਚ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਤਿੰਦਰਪਾਲ ਸਿੰਘ ਕੋਹਲੀ ਦੇ ਜਿਹੜੇ ਰਿਲੇਸ਼ਨਸ਼ਿਪ ਬਾਦਲ ਪਰਿਵਾਰ ਦੀਆਂ ਕੰਪਨੀਆਂ ਨਾਲ ਹੈ, ਉਹਦਾ ਵੀ ਪੜਤਾਲ ਹੋਵੇ, ਕਿਉਂਕਿ ਸਾਨੂੰ ਇਸ ਗੱਲ ਦਾ ਵੀ ਸ਼ੱਕ ਹੈ ਕਿ ਸਤਿੰਦਰਪਾਲ ਸਿੰਘ ਕੋਹਲੀ ਨੂੰ ਕੰਪਨਸੇਸ਼ਨ ਐਸਜੀਪੀਸੀ ਵੱਲੋਂ ਦਵਾਈ ਗਈ ਹੈ। ਕੰਮ ਇੱਥੇ ਕੋਈ ਕੀਤਾ ਨਹੀਂ ਹੈਗਾ। ਜਿਹੜੇ ਕੰਮ ਕੀਤੇ ਆ, ਉਹ ਬਾਦਲ ਪਰਿਵਾਰ ਦੀਆਂ ਕੰਪਨੀਆਂ ਵਾਸਤੇ ਕੀਤੇ ਆ। ਕਹਿਣ ਦਾ ਮਤਲਬ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਸਨੇ ਆਪਣਾ ਪ੍ਰਧਾਨ ਐਸਜੀਪੀਸੀ ਦਾ ਰੱਖਿਆ ਹੋਇਆ ਧਾਮੀ ਸਿੰਘ ਧਾਮੀ ਜੀ, ਉਹ ਸਪਸ਼ਟ ਰੂਪ 'ਚ ਕਹਿੰਦੇ ਆ ਕਿ ਮੈਂ ਅਕਾਲੀ ਦਲ ਬਾਦਲ ਦਾ ਨੁਮਾਇੰਦਾ ਹੈਗਾ। ਇਹਨਾਂ ਨੇ ਮਿਲੀ ਭੁਗਤ ਨਾਲ ਇਹਦੀਆਂ ਕਾਰਵਾਈਆਂ ਟਾਈਮ ਸਿਰ ਤੇ ਪੂਰੀਆਂ ਕੀਤੀਆਂ ਨਹੀਂ ਹੈਗੀਆਂ ਤੇ ਸਾਨੂੰ ਇਹ ਵੀ ਸ਼ੱਕ ਹੈ ਕਿ ਇਹਦੀ ਕੰਪਨਸੇਸ਼ਨ ਵਾਪਸ ਲੈਣ ਤੇ ਉਹਨਾਂ ਨੇ, ਬਾਦਲ ਸਾਹਿਬ ਨੇ ਇਹਦੇ ਉੱਤੇ ਰੋਕ ਲਾਈ ਹੋਈ ਤੇ ਐਸਜੀਪੀਸੀ ਨੂੰ ਸੌਫਟ ਕਾਰਨਰ ਇਹਦੀਆਂ ਕੀਤੀਆਂ ਹੋਈਆਂ ਕਰਤੂਤਾਂ ਤੇ ਦਿੱਤਾ ਗਿਆ ਹੋਵੇ। ਫਿਰ ਧਾਮੀ ਸਾਹਿਬ ਕਹਿ ਰਹੇ ਹੈ ਕਿ ਸਰਕਾਰ ਨੂੰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨ ਦਾ ਕੋਈ ਕੰਮ ਨਹੀਂ ਹੈ। ਜਿਹੜੇ ਈਸ਼ਰ ਸਿੰਘ ਰਿਪੋਰਟ ਦੇ ਵਿੱਚ ਸਾਨੂੰ ਲੱਗਦਾ ਹੈਗਾ ਕੋਗਨੀਜ਼ੇਬਲ ਅਫੈਂਸ ਹੈਗੇ ਆ, ਉਹ ਕ੍ਰਿਮੀਨਲ ਬ੍ਰੀਚ ਆਫ ਟਰਸਟ, ਜਿਹੜਾ ਹੁਣ ਬੀਐਨਐਸ ਤਿੰਨ ਸੌ ਸੋਲਾਂ ਅਠਾਰਾਂ, ਪਹਿਲਾਂ ਆਈਪੀਸੀ ਚਾਰ ਸੌ ਪੰਜ, ਚਾਰ ਸੌ ਨੌਂ, ਉਹ entrustment of funds and violation of fiduciary duty, ਉਹ ਕੇਸ ਇਸ ਤੇ ਬਣਦਾ ਹੈਗਾ। ਚੀਟਿੰਗ ਐਂਡ ਡਿਸਓਨੈਸਟ ਇੰਡਿਊਸਮੈਂਟ ਦਾ ਪੈਂਦਾ ਹੈਗਾ, ਜਿਹੜਾ ਤਿੰਨ ਸੌ ਅਠਾਰਾਂ ਤੇ ਉੱਨੀ ਬੀਐਨਐਸ ਦਾ ਹੈਗਾ। ਇਹ deception causing wrongful loss and inducement the case ਹੈਗਾ, ਇਹ ਵੀ ਕੋਗਨੀਜ਼ੇਬਲ ਹੈ। Forgery and use of forged documents, false audit report ਦਿੱਤੇ ਗਏ ਹੈ, ਰਿਕਾਰਡਸ ਯੂਜ਼ਡ ਐਜ਼ ਜੈਨੂਇਨ ਉਹਨਾਂ ਨੇ ਦਿਖਾਤਾ ਹੈਗਾ, ਇਹਦੇ ਵਿੱਚ ਬੀਐਨਐਸ ਤਿੰਨ ਸੌ ਚੌਂਤੀ ਤੇ ਤਿੰਨ ਸੌ ਅਠੱਤੀ ਲੱਗਦਾ ਹੈਗਾ। ਫਾਲਸੀਫਿਕੇਸ਼ਨ ਆਫ ਅਕਾਊਂਟਸ ਹੁੰਦਾ, ਇਹ ਵੀ ਕੋਗਨੀਜ਼ੇਬਲ ਹੈ, ਇਹਦੇ ਵਿੱਚ ਬੀਐਨਐਸ ਤਿੰਨ ਸੌ ਚੁਤਾਲੀ ਲੱਗਦਾ ਹੈਗਾ। Wilful manipulation or suppression of accounts ਇਸ ਤੇ ਆ ਗਿਆ। ਕ੍ਰਿਮੀਨਲ ਕੰਸਪੀਰੇਸੀ ਦੇ ਵਿੱਚ ਅਸੀਂ ਸਮਝਦੇ ਹਾਂ ਧਾਮੀ ਸਾਹਿਬ ਵੀ ਇਨਵੋਲਵ ਹੈ ਔਰ ਸੁਖਬੀਰ ਸਿੰਘ ਬਾਦਲ ਵੀ ਇਨਵੋਲਵ ਹੈ, ਕਿਉਂਕਿ ਸਾਨੂੰ ਸ਼ੱਕ ਹੈ ਕਿ ਸੁਖਬੀਰ ਦੇ ਨਿੱਜੀ ਬੰਦੇ ਸਤਿੰਦਰਪਾਲ ਸਿੰਘ ਕੋਹਲੀ ਨੂੰ ਬਚਾਉਣ ਵਾਸਤੇ ਧਾਮੀ ਸਾਹਿਬ ਨੇ ਇਹ ਪੂਰੀ ਤਰ੍ਹਾਂ ਜਾਂਚ ਕੀਤੀ ਨਹੀਂ ਔਰ ਇਹ ਕ੍ਰਿਮੀਨਲ ਕੇਸ ਬਣਾਉਣ ਵਾਸਤੇ ਇਹਨਾਂ ਨੇ, ਕਿਉਂਕਿ ਇਹ ਮੁੱਖ ਸੇਵਾਦਾਰ ਹੈਗੇ ਆ ਐਸਜੀਪੀਸੀ ਦੇ, ਇਹ ਸਾਰੇ ਕੇਸ ਰਜਿਸਟਰ ਇਹਨਾਂ ਨੇ ਕਰਾਣੇ ਸੀਗੇ, ਕਹਿ ਕੇ ਇਹਨਾਂ ਨੇ ਇਹ ਅਦਾਲਤਾਂ 'ਚ ਲੈ ਕੇ ਜਾਣਾ ਸੀ ਔਰ ਇਹਨਾਂ ਦੇ ਬਰਖਲਾਫ ਇਹ ਕੇਸ ਪਾਉਣੇ ਚਾਹੀਦੇ ਸੀਗੇ। ਤੇ ਇਹ ਹੁਣ ਸਟੇਟ ਦੀ ਆਬਲੀਗੇਸ਼ਨ ਹੈ ਕਿ ਜੋ ਵੀ ਕ੍ਰਾਈਮ ਹੁੰਦਾ ਉਹ ਸਟੇਟ ਦੇ ਅਗੇਂਸਟ ਹੁੰਦਾ ਹੈਗਾ। ਇਹ ਸਟੇਟ ਦੇ ਅਗੇਂਸਟ ਕ੍ਰਾਈਮ ਜਿਹੜਾ ਹੈਗਾ, ਇਹਦੀ ਇਨਵੈਸਟੀਗੇਸ਼ਨ ਕਰਨਾ ਜ਼ਰੂਰੀ ਹੈ। ਔਰ ਧਾਮੀ ਸਾਹਿਬ ਜਿਹੜਾ ਇਹ ਕਹਿ ਰਹੇ ਹੈ ਕਿ ਇਹਦੇ ਵਿੱਚ ਸਟੇਟ ਇਨਵੋਲਵ ਨਹੀਂ ਹੋਏ, ਸਾਨੂੰ ਸ਼ੱਕ ਹੈ ਕਿ ਆਪਣੇ ਜਿਹੜੀਆਂ ਇਹਨਾਂ ਨੇ ਕਾਰਜਕਾਰੀਆਂ ਕੀਤੀਆਂ, ਉਹਨੂੰ ਛੁਪਾਉਣ ਵਾਸਤੇ, ਉਹਨੂੰ ਬਾਹਰ ਨਿਕਲਣ ਨਾ ਵਾਸਤੇ ਇਹ ਇਹੋ ਜਿਹੇ ਕਲੇਮ ਕਰ ਰਹੇ ਹੈ ਤੇ ਕੰਸਪੀਰੇਸੀ ਇਹ ਕ੍ਰਿਮੀਨਲ ਚੱਲ ਰਹੀ ਹੈਗੀ ਹੈ ਤੇ ਇਹ ਬੜੇ ਲੰਬੇ ਸਮੇਂ ਤੋਂ ਆਪਣੇ ਗੁਰੂ ਘਰ ਦੇ ਘਾਟੇ ਗਏ ਆ। ਇਹ ਕਿਵੇਂ ਹੋ ਸਕਦਾ ਹੈ ਕਿ ਜਿਵੇਂ ਕਹਿ ਰਹੇ ਹਾਂ ਕਿ ਜਿੰਨੀ ਦੇਰ ਅਸੀਂ ਕੇਸ ਨਹੀਂ ਰਜਿਸਟਰ ਕੀਤਾ, ਉਨੀ ਦੇਰ ਕੌਣ ਇਹ ਰਜਿਸਟਰ ਕਰ ਸਕਦਾ ਹੈਗਾ? ਜੇ ਕਿਸੇ ਘਰ ਦਾ ਮਾਤਾ ਪਿਤਾ ਕੋਈ ਚੱਕ ਕੇ ਲੈ ਜੇ ਤੇ ਉਹ ਆਪਣਾ ਪੜਤਾਲ ਨਾ ਕਰਵਾਵੇ, ਇਹ ਤਾਂ ਬਹੁਤ ਅਣਗਹਿਲੀ ਵਾਲੀ ਗੱਲ ਹੈਗੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਕਿੱਥੇ ਵੱਸਦੇ ਆ, ਤਿੰਨ ਸੌ ਅਠਾਈ ਸਰੂਪ ਕਿਸ ਹਾਲਾਤ 'ਚ ਹੈਗੇ, ਇਹ ਤਾਂ ਸਾਰੇ ਕੌਮ ਨੂੰ ਫਿਕਰ ਹੈ। ਜੇ ਸਟੇਟ ਇਹਦੀ ਪੜਤਾਲ ਕਰਕੇ ਸਾਨੂੰ ਦੱਸ ਦੇਣ ਕਿ ਗੁਰੂ ਸਾਹਿਬ ਕਿੱਥੇ ਸੁਸ਼ੋਭਿਤ ਆ, ਕਿਸ ਹਾਲਾਤ 'ਚ ਹੈ, ਅਸੀਂ ਤਾਂ ਧੰਨਵਾਦੀ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਦੀ ਪੜਤਾਲ ਹੋ ਰਹੀ ਹੈ। ਤੇ ਇਹ ਪੁੱਠੇ ਕਹਿ ਰਹੇ ਕਿ ਇਹਨੂੰ ਲੱਭੋ ਨਾ, ਇਹਨਾਂ ਦਾ ਪਤਾ ਨਾ ਕਰੋ। ਅਸੀਂ ਕਹਿੰਦੇ ਆ ਕਿ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਠੀਕ ਠਾਕ ਹੈ ਤਾਂ ਸਾਨੂੰ ਦੱਸ ਦਿਓ ਕਿੱਥੇ ਹੈ, ਉਹਨਾਂ ਦਾ ਵੇਰਵਾ ਦੇ ਦਿਓ, ਉਹਨਾਂ ਨੂੰ ਦਿਖਾ ਦਿਓ। ਸਿੱਖ ਕੌਮ ਦੇ ਮਨ 'ਚ ਫਿਕਰ ਹੈ ਤੇ ਅਸੀਂ ਤਾਂ ਇਹਦੇ ਬਰਖਲਾਫ ਕੇਸ ਵੀ ਪਾਇਆ ਹੋਇਆ, ਉਰੇ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਪਾਇਆ। ਉਹਦੇ ਬਾਰੇ ਬਲੇਅਰ ਸਾਹਿਬ ਤੁਹਾਨੂੰ ਦੱਸਦੇ ਆ। ਉੱਥੇ ਤਾਂ ਕੁਝ ਚੱਲਦਾ ਹੀ ਨਹੀਂ ਹੈ, ਉੱਥੇ ਤਾਂ ਕੋਰਟ ਹੀ ਬਹੁਤ ਮੁਸ਼ਕਲ ਨਾਲ ਬੈਠਦਾ ਹੈਗਾ, ਕੋਰਮ ਨਹੀਂ ਪੂਰੇ ਹੁੰਦੇ। ਤੇ ਮੈਂ ਬਲੇਅਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਕੋਰਟ ਦੇ ਹਾਲਾਤ ਆ, ਉਹਦੇ ਬਾਰੇ ਥੋੜ੍ਹਾ ਜਿਹਾ।
ਮਾਨ ਸਾਹਿਬ, ਜਿਸ ਤਰ੍ਹਾਂ ਧਾਮੀ ਸਾਹਿਬ ਕਹਿ ਰਹੇ ਨੇ ਕਿ ਇਹਦੇ ਵਿੱਚ ਪੈਸਿਆਂ ਦੇ